ਪੂਜਾ ਕਿਵੇਂ ਆ?
Cm Charanjit Singh Channi ਦੀ bibi jagir kaur ਨਾਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ ਬਿਆਨ ਸਾਹਮਣੇ ਆਇਆ। ਲੋਕਾਂ ਨੇ ਗੱਲ ਚੱਕ ਲਈ ਸੀ ਕਿ ਸੀਐਮ ਚਰਨਜੀਤ ਚੰਨੀ ਨੇ bibi jagir kaur ਨਾਲ ਛੇੜਖਾਨੀ ਕੀਤੀ ਹੈ, ਪਰ ਚਰਨਜੀਤ ਸਿੰਘ ਚੰਨੀ ਨੇ ਖੁਦ ਹੁਣ ਮੀਡੀਆ ਦੇ ਸਾਹਮਣੇ ਆ ਕੇ ਕਿਹਾ ਕਿ ਉਹ ਮੇਰੀ ਭੈਣਾਂ ਦੇ ਸਮਾਨ, ਬਜ਼ੁਰਗਾਂ ਦੇ ਸਮਾਨ, ਮਾਤਾ ਦੇ ਸਮਾਨ, ਮੈਂ ਉਸ ਨਾਲ ਕੋਈ ਛੇੜਖਾਨੀ ਨਹੀਂ ਕੀਤੀ, ਮੈਂ ਝੁੱਕ ਕੇ ਮਿਲਿਆ ਅਤੇ ਜਿਸ ਤਰ੍ਹਾਂ ਮਿਲਦੇ ਹੁੰਦੇ ਹਾਂ ਅਤੇ ਜਿਵੇਂ ਆਪਾਂ ਬਜ਼ੁਰਗਾਂ ਦੇ ਠੋਡੀ 'ਤੇ ਹੱਥ ਲਾ ਦਿੱਤਾ ਅਤੇ ਉਸ ਤਰ੍ਹਾਂ ਲਾ ਦਿੱਤਾ ਸੀ। ਇੱਦਾਂ ਦਾ ਕੋਈ ਵੀ ਮੇਰੇ ਮਨ 'ਚ ਵਿਚਾਰ ਨਹੀਂ ਹੈਗਾ। ਲੋਕ ਗਲਤ ਤਰੀਕੇ ਨਾਲ ਪੇਸ਼ ਕਰ ਰਹੇ ਨੇ। ਤੁਸੀਂ ਦੇਖਿਆ ਸਾਡੇ ਪਿਛਲੀ ਵੀਡੀਓ 'ਚ ਅਤੇ ਲੋਕ ਵੀਡੀਓ ਦੇ ਅੱਗੇ ਗਾਣਾ ਲਾ ਰਹੇ ਨੇ, ਇੱਦਾਂ ਦੀਆਂ ਚੀਜ਼ਾਂ ਸੀ। ਤਾਂ ਹੁਣ ਚਰਨਜੀਤ ਚੰਨੀ ਨੇ ਖੁਦ bibi jagir kaur ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਗੱਲ ਆਖੀ ਆ ਮੀਡੀਆ ਸਾਹਮਣੇ। ਤੁਸੀਂ ਵੀ ਦੇਖੋ ਛੋਟੀ ਜਿਹੀ ਕਲਿੱਪ ਜੋ ਕੀ ਕਿਹਾ ਚਰਨਜੀਤ ਸਿੰਘ ਚੰਨੀ ਨੇ, ਸੁਣੋ।
bibi jagir kaur ਮੇਰੀ ਵੱਡੀ ਭੈਣ ਹੈ, ਮੇਰੀ ਮਾਂ ਦੇ ਬਰਾਬਰ ਹੈ। ਤੁਸੀਂ ਮੈਨੂੰ, ਮੈਂ ਦੇਖਿਆ, ਮੈਂ ਉਸ ਤਰ੍ਹਾਂ ਉਹਨੂੰ ਕਿਸ ਤਰ੍ਹਾਂ ਝੁੱਕ ਕੇ ਮਿਲਿਆ ਕੱਲ੍ਹ ਦੇਖਿਆ ਨਾ। ਐਸੀ ਠੋਡੀ ਦੇ ਹੱਥ ਥੱਲੇ ਹੱਥ ਆਪਣੇ ਬਜ਼ੁਰਗਾਂ ਦੇ ਔਰ ਆਪਣੀ ਬੜੀ ਭੈਣ ਜਾਂ ਮਾਂ ਦੇ ਲਗਾਉਂਦੇ ਆ, ਤੇ ਮੈਂ ਉਸੇ ਤਰ੍ਹਾਂ ਉਹਨੂੰ ਪਿਆਰ ਕਰਿਆ। ਉਹ ਮੇਰੀ ਅੱਜ ਦੀ ਨਹੀਂ ਹੈ, ਮੇਰੇ ਸਾਡੇ ਬੜੇ ਪੁਰਾਣੇ ਇੱਕ ਭੈਣ ਭਰਾਵਾਂ ਵਾਲਾ ਰਿਸ਼ਤਾ ਹੈ।